ਸਰ, ਮੇਰਾ ਨਾਮ ਮਨਦੀਪ ਕੇਸ਼ਵ ਗੁੱਡੂ ਹੈ ਜੀ। ਸਰ, ਅੱਜ ਅਸੀਂ ਚੌਥਾ ਜਿਹੜਾ ਚੌਥੇ ਸਾਲ ਟਰੀ ਏਟੀਐਮ ਸ਼ੁਰੂ ਕੀਤਾ। ਨਗਰ ਨਿਗਮ ਲੁਧਿਆਣਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅਤੇ ਗੈਰ ਸਰਕਾਰੀ ਸੰਸਥਾਵਾਂ ਦੇ ਨਾਲ ਰਲ ਕੇ ਇਹ ਪ੍ਰੋਜੈਕਟ ਚੱਲ ਰਿਹਾ। ਪਿਛਲੇ ਸਾਲ ਦੇ ਅਸੀਂ ਬਾਈ ਹਜ਼ਾਰ ਕੁਛ ਬੂਟਾ ਲਗਾਇਆ ਸੀ, ਜਿਹ 'ਚੋਂ ਬਾਰਾਂ ਹਜ਼ਾਰ ਬੂਟਾ ਸਾਡੀ ਜੀਓ ਟੈਗਿੰਗ ਦੇ ਰਾਹੀਂ ਰਿਪੋਰਟ ਪ੍ਰਾਪਤ ਹੋਈ ਹੈ ਕਿ ਅਸੀਂ ਬਾਰਾਂ ਹਜ਼ਾਰ ਪਲੱਸ ਬੂਟਾ ਜਿਹੜਾ ਸਰਵਾਈਵ ਕਰ ਗਿਆ ਅਤੇ ਇਹ ਮਾਤਰਮ ਅਸੀਂ ਸਿਕਸਟੀ ਫਾਈਵ ਪਰਸੈਂਟ ਅਸੀਂ ਐਵਰੇਜ ਮੰਨ ਕੇ ਚੱਲਦੇ ਹਾਂ ਕਿ ਇਹਨੇ ਸਰਵਾਈਵ ਕੀਤਾ। ਇਸ ਸਾਲ ਜਿਹੜੀ ਅਸੀਂ ਦੁਬਾਰਾ ਪੱਚੀ ਹਜ਼ਾਰ ਦਾ ਟਾਰਗੇਟ ਲੈ ਕੇ ਚੱਲੇ ਹਾਂ ਅਤੇ ਅਸੀਂ ਇੱਕ ਟੀਚਾ ਮਿੱਥਿਆ ਕਿ ਇਹਨੂੰ ਅੱਸੀ ਪਰਸੈਂਟ ਬਚਾਵਾਂਗੇ। ਬੂਟੇ ਨੂੰ ਨਾਲ ਲਗਾਉਣ ਦੇ ਨਾਲ ਨਾਲ ਬੂਟੇ ਨੂੰ ਬਚਾਉਣ ਦੇ ਲਈ ਬੂਟਾ ਕਿਉਂ ਖਰਾਬ ਹੁੰਦਾ ਵਾ, ਕਿੱਦਾਂ ਲਗਾਉਂਦੇ ਨੇ ਲੋਕ, ਅਤੇ ਅੱਜ ਅਸੀਂ ਇਹਦੀ ਇੱਕ ਵਰਕਸ਼ਾਪ ਕੀਤੀ ਹੈ ਸਕੂਲੀ ਬੱਚਿਆਂ ਨੂੰ ਬੁਲਾ ਕੇ ਕਿ ਬੂਟੇ ਨੂੰ ਜਦੋਂ ਸਾਡੇ ਲਗਾਉਣ ਤੋਂ ਬਾਅਦ ਅਸੀਂ ਆਪਣਾ ਕੰਮ ਕਰ ਦਿੰਦੇ ਹਾਂ, ਸਾਡਾ ਕੰਮ ਇੱਕ ਦਿਨ ਦਾ ਹੁੰਦਾ, ਲੇਕਿਨ ਤੁਹਾਡਾ ਕੰਮ ਉਹਨੂੰ ਇੱਕ ਇੱਕ ਛੇ ਮਹੀਨੇ ਘੱਟੋ ਘੱਟ ਬੱਚੇ ਨੂੰ ਪਾਲਣਾ ਪੈਂਦਾ ਵਾ ਬੱਚਿਆਂ ਦੀ ਤਰ੍ਹਾਂ। ਫਿਰ ਅੱਜ ਅਸੀਂ ਉਸ ਸਕੂਲੀ ਬੱਚਿਆਂ ਨੂੰ ਅਤੇ ਨਵੀਂ ਪੀੜ੍ਹੀ ਨੂੰ, ਯੁਵਾ ਨੂੰ ਬੁਲਾ ਕੇ ਇੱਕ ਸੰਦੇਸ਼ ਦਿੱਤਾ ਕਿ ਇਸ ਪੌਦੇ ਨੂੰ ਤੁਸੀਂ ਛੇ ਮਹੀਨੇ ਤੱਕ ਇੱਦਾਂ ਪਾਲੋਗੇ, ਉਸ ਤੋਂ ਬਾਅਦ ਇਹ ਕੁਦਰਤ ਦੇ ਨਾਲ ਐਟੋਮੈਟਿਕਲੀ ਚੱਲਣਾ ਸਟਾਰਟ ਹੋ ਜਾਂਦਾ।
ਸੰਸਥਾ ਨੂੰ ਸਰ ਕਿੰਨੇ ਕੁ ਸਾਲ ਹੋ ਗਏ?
ਸਰ, ਮਾਰਸ਼ਲ ਏਡ ਦੋ ਹਜ਼ਾਰ ਵੀਹ ਦੇ ਵਿੱਚ ਗੌਰਮੈਂਟ ਆਫ ਇੰਡੀਆ ਵੱਲੋਂ ਅਪਰੂਵਡ ਕੀਤੀ ਗਈ ਸੀ ਅਤੇ ਕਰੋਨਾ ਵਾਰੀਅਰ ਦੇ ਨਾਮ ਤੋਂ ਅਸੀਂ ਇਹ ਜਾਣੇ ਜਾਂਦੇ ਹਾਂ। ਸਾਡੀ ਸੰਸਥਾ ਦੇ ਵਿੱਚ ਅਸੀਂ ਇੱਕੀ ਸੌ ਪੰਤਾਲੀ ਤੋਂ ਵੱਧ ਕਰੋਨਾ ਪੀੜਤ ਲੋਕਾਂ ਦੇ ਸੰਸਕਾਰ ਕਰ ਚੁੱਕੇ ਹਾਂ। ਚਾਰ ਹਜ਼ਾਰ ਤੋਂ ਵੱਧ ਅਸੀਂ ਲਵਾਰਸ ਜਿਹੜੇ ਰੋਡ ਦੇ ਉੱਤੇ ਲੋਕ ਮਰਦੇ ਆ, ਇਹਨਾਂ ਦਾ ਸੰਸਕਾਰ ਕਰ ਚੁੱਕੇ ਹਾਂ। ਤੇਰ੍ਹਾਂ ਤੋਂ ਵੱਧ ਅਸੀਂ ਮਿੰਨੀ ਫੋਰੈਸਟ ਬਣਾ ਚੁੱਕੇ ਹਾਂ ਅਤੇ ਇੱਕ ਅਸੀਂ ਪੰਛੀਆਂ ਦਾ ਰਹਿਣ ਬਸੇਰਾ ਚਲਾਉਂਦੇ ਹਾਂ, ਜੋ ਕਿ ਅਸੀਂ ਕਿਤੇ ਵੀ ਕੋਈ ਅਪਾਹਿਜ ਪੰਛੀ ਮਿਲਦਾ ਅਤੇ ਉਹਨੂੰ ਠੀਕ ਕਰਨ ਤੋਂ ਬਾਅਦ ਉਹਨੂੰ ਉਡਾਇਆ ਜਾਂਦਾ। ਸਿੱਧਵਾਂ ਨਹਿਰ ਦੀ ਸਫਾਈ ਦੇ ਵਿੱਚ ਅਸੀਂ ਲਗਾਤਾਰ ਦੋ ਸਾਲ ਤੱਕ ਉਹਦੇ 'ਚ ਸੇਵਾ ਕੀਤੀ ਹੈ ਅਤੇ ਸਿੱਧਵਾਂ ਨਹਿਰ ਦੀ ਅੱਜ ਰਿਪੋਰਟ ਇਹੋ ਜਿਹੀ ਹੈ, ਕਿਤੇ ਦੂਜਾ ਗੰਦਾ ਨਾਲਾ ਬਣਨ ਤੋਂ ਬਚਾਇਆ ਗਿਆ ਅਤੇ ਅੱਜ ਲੋਕ ਉੱਥੇ ਖੜ੍ਹ ਕੇ ਫੋਟੋਆਂ ਖਿਚਾਉਂਦੇ ਨੇ। ਮੈਂ ਅਤੇ ਮੇਰੀ ਟੀਮ ਦਿਨ ਰਾਤ ਕੰਮ ਕਰਦੇ ਹਾਂ ਔਰ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਰਲ ਕੇ ਡੀ ਸੀ ਸਾਹਿਬ ਸਾਡੇ ਜਿਹੜੇ ਕੋਈ ਵੀ ਇੱਥੇ ਲੁਧਿਆਣੇ 'ਚ ਲੱਗਦੇ ਨੇ, ਉਹ ਚੇਅਰਮੈਨ ਆਟੋਮੈਟਿਕਲੀ ਰਹਿੰਦੇ ਨੇ, ਕਿਉਂਕਿ ਅਸੀਂ ਨੈਚੁਰਲ ਡਿਜ਼ਾਸਟਰ ਐਂਡ ਐਮਰਜੈਂਸੀ ਦੀਆਂ ਟੀਮਾਂ ਅਸੀਂ ਆਪਣੀਆਂ ਤਿਆਰ ਕੀਤੀਆਂ ਨੇ। ਸਾਡੇ ਕੋਲ ਚਾਲੀ ਤੋਂ ਵੱਧ ਟੀਮਾਂ ਨੇ, ਸੱਤਰ ਤੋਂ ਵੱਧ ਸਾਡੇ ਕੋਲ ਗੋਤੇਖੋਰ ਨੇ, ਫਸਟ ਏਡ ਦੀਆਂ ਟੀਮਾਂ ਨੇ, ਸੀ ਪੀ ਆਰ ਦੀਆਂ ਟੀਮਾਂ ਨੇ ਅਤੇ ਅਸੀਂ ਨੈਚੁਰਲ ਡਿਜ਼ਾਸਟਰ ਨਾਲ ਪੁਖਤਾ ਸਾਡੇ ਕੋਲ ਜਿਹੜਾ ਟੂਲ ਹੈ ਅਸੀਂ ਰੱਖਿਆ। ਕਿਤੇ ਵੀ ਸਮਾਜ ਦੇ ਵਿੱਚ ਕਿਤੇ ਲੋੜ ਪੈਂਦੀ ਹੈ, ਸਾਡਾ ਹਰ ਯੁਵਾ ਨੂੰ, ਹਰ ਮਿੱਤਰ ਨੂੰ, ਹਰ ਭੈਣ ਨੂੰ, ਹਰ ਭਰਾ ਨੂੰ, ਜਿਹਨੂੰ ਰੱਬ ਨੇ ਇਨਸਾਨੀ ਜੂਨੀ ਦਿੱਤੀ ਹੈ, ਅਸੀਂ ਚਾਹੁੰਦੇ ਹਾਂ ਆਪਣੇ ਜੀਵਨ ਦੇ ਵਿੱਚ ਤੁਸੀਂ ਦੋ ਮਿੰਟ ਕੱਢ ਕੇ ਇੱਕ ਕਿਸੇ ਦੂਸਰੇ ਪਰਸਨ ਦੀ ਜਿਹੜੀ ਉਹਦੀ ਹੈਲਪ ਕਰੋ, ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ। ਸਾਡੀ ਸੰਸਥਾ ਦਾ ਇੱਕ ਇਹੀ ਮੋਟਿਵ ਹੈ, ਇਸੇ ਲਕਸ਼ਾਂ ਦੇ ਉੱਤੇ ਅਸੀਂ ਚੱਲ ਰਹੇ ਹਾਂ ਅਤੇ ਅੱਜ ਸਾਡੀ ਟੀਮ 'ਚ ਚਾਰ ਹਜ਼ਾਰ ਤੋਂ ਵੱਧ ਵਲੰਟੀਅਰ ਜੋ ਕਿ ਜੁਆਇਨ ਕਰ ਚੁੱਕੇ ਨੇ।
ਸਰ, ਲੁਧਿਆਣਾ ਹੀ ਸੀਮਿਤ ਹੈ?
ਇਹ ਸਰ ਆਲ ਓਵਰ ਇੰਡੀਆ ਦੇ ਵਿੱਚ ਹੈ, ਲੇਕਿਨ ਅਸੀਂ ਪੰਜਾਬ ਅਤੇ ਹਰਿਆਣਾ ਦੇ ਵਿੱਚ ਕੰਮ ਕਰਦੇ ਹਾਂ ਜੀ। ਜ਼ਿਆਦਾਤਰ ਅਸੀਂ ਪੰਜਾਬ 'ਚ ਕਰਦੇ ਹਾਂ। ਪੰਜਾਬ 'ਚੋਂ ਸਾਡੀ ਹੋਮ ਟਾਊਨ ਹੈ ਲੁਧਿਆਣਾ ਸਿਟੀ, ਜੋ ਕਿ ਸਾਡਾ ਇੱਕ ਸੁਪਨਾ ਵੀ ਹੈ, ਸਰਕਾਰਾਂ ਦਾ ਵੀ ਹੈ ਕਿ ਇਹਨੂੰ ਅਸੀਂ ਸਮਾਰਟ ਸਿਟੀ ਲੁਧਿਆਣਾ ਬਣਾਈਏ। ਉਹਦੇ 'ਚ ਅਸੀਂ ਆਪਣੇ ਤੌਰ ਦੇ ਉੱਤੇ ਉਹਨੂੰ ਕਰਦੇ ਰਹਿੰਦੇ ਹਾਂ। ਜਿੱਦਾਂ ਕਿ ਦਾਨ ਉਤਸਵ ਦਾ ਇੱਕ ਪ੍ਰੋਜੈਕਟ ਚਲਾਉਂਦੇ ਹਾਂ, ਉਸ ਦੇ 'ਚ ਜਿਹੜਾ ਪੁਰਾਣਾ ਕੱਪੜਾ ਲੋਕ ਯੂਜ਼ ਕਰਕੇ ਸੁੱਟ ਦਿੰਦੇ ਆ, ਅਸੀਂ ਪਲਾਸਟਿਕ ਨੂੰ ਮੁਕਤ ਕਰਨ ਦੇ ਲਈ ਉਸ ਦੇ ਲਈ ਵੀ ਅਸੀਂ ਇੱਕ ਥੈਲੇ ਬਣਾਉਂਦੇ ਹਾਂ ਅਤੇ ਲੋਕਾਂ ਨੂੰ ਫ੍ਰੀ ਵੰਡਦੇ ਹਾਂ ਜੀ।
ਲਈ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਸਰ, ਪਰਿਆਵਰਨ ਨੂੰ ਅਸੀਂ ਜਨਤਾ ਨੂੰ ਇੱਕ ਸਾਡੇ ਮਾਨਯੋਗ ਇੰਦਰਜੀਤ ਕੌਰ ਮੇਅਰ ਮੈਡਮ ਨੇ ਅੰਦਰ ਬਹੁਤ ਵਧੀਆ ਇੱਕ ਸੁਨੇਹਾ ਦਿੱਤਾ ਸੀਗਾ, ਜਿਹੋ ਕਿ ਸਾਡੇ ਦਿਲ ਨੂੰ ਛੂਹਿਆ, ਕਿ ਉਹ ਕਹਿੰਦੇ ਆ ਕਿ ਅੱਜ ਤੋਂ ਪਹਿਲਾਂ ਸਾਡੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਗਿਣਿਆ ਜਾਂਦਾ ਸੀ ਤੇ ਅੱਜ ਸਾਨੂੰ ਹਰ ਪੰਜ ਕਿਲੋਮੀਟਰ 'ਤੇ ਇੱਕ ਵੀਹ ਰੁਪਏ ਦੀ ਪਾਣੀ ਦੀ ਬੋਤਲ ਲੈਣੀ ਪੈਂਦੀ ਹੈ। ਪਾਣੀ ਬਹੁਤ ਸੌਖਾ ਹਜੇ ਬਚਿਆ ਹੋਇਆ, ਪਾਣੀ ਮੁੱਲ ਮਿਲ ਜਾਂਦਾ, ਲੇਕਿਨ ਆਕਸੀਜਨ ਸਾਨੂੰ ਮੁੱਲ ਨਹੀਂ ਮਿਲਣੀ। ਇਹ ਕਿਸੇ ਲਈ ਨਹੀਂ, ਤੁਸੀਂ ਆਪਣੇ ਬੱਚਿਆਂ ਲਈ, ਆਪਣੀ ਆਉਣ ਵਾਲੀ ਪੀੜ੍ਹੀਆਂ ਦੇ ਲਈ ਇੱਕ ਪੌਦਾ ਜ਼ਰੂਰ ਲਗਾਓ ਅਤੇ ਲੁਧਿਆਣੇ ਸ਼ਹਿਰ ਨੂੰ ਹਰਾ ਭਰਾ ਬਣਾਓ।
ਠੀਕ ਹੈ, thank you. ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ?
ਅੱਜ ਸਰ ਸਾਡਾ ਟਰੀ ਏਟੀਐਮ ਚਾਰ ਪੁਆਇੰਟ ਜ਼ੀਰੋ ਦਾ ਫਲੈਗ ਆਫ ਸੀਗਾ ਔਰ ਉਹਦੇ ਨਾਲ ਸਭ ਤੋਂ ਇੰਪੋਰਟੈਂਟ ਸੀ ਕਿ ਜਿਹੜਾ ਪਿਛਲੇ ਸਾਲ ਅਸੀਂ ਬੂਟੇ ਲਗਾਏ ਸੀਗੇ, ਉਹਨਾਂ ਦਾ ਅਸੀਂ ਆਡਿਟ ਕਰਵਾਇਆ ਸੀ, ਕਿਉਂਕਿ ਸਾਰਿਆਂ ਦੀ ਅਸੀਂ ਜੀਓ ਟੈਗਿੰਗ ਕੀਤੀ ਸੀਗੀ, ਕਿਉਂਕਿ ਨਾਰਮਲੀ ਕੀ ਹੁੰਦਾ, ਬੂਟੇ ਲਗਾ ਦੇਈਦੇ ਆ, ਉਸ ਤੋਂ ਬਾਅਦ ਨਹੀਂ ਪਤਾ ਹੁੰਦਾ ਵੀ ਕਿੰਨੇ ਬਚੇ, ਕਿੰਨੇ ਨਹੀਂ ਬਚੇ। ਲਾਸਟ ਟਾਈਮ ਵੀ ਅਸੀਂ ਪਬਲਿਕਲੀ ਇਹੀ ਕਿਹਾ ਸੀਗਾ ਕਿ ਅਸੀਂ ਇੱਕ ਇੱਕ ਬੂਟੇ ਦਾ ਹਿਸਾਬ ਦੇਵਾਂਗੇ। ਸੋ ਐਤਕੀ ਜਿੰਨੇ ਬੂਟੇ ਅਸੀਂ ਲਗਾਏ, ਉਹਦੇ ਚੋਂ ਲੇਕਿਨ ਅਸੀਂ ਸਿਰਫ ਚੁਰੰਜਾ ਪਰਸੈਂਟ ਨੂੰ ਸਰਵਾਈਵ ਕਰਵਾ ਸਕੇ। ਬਟ ਸਿੱਖਿਆ ਇਹ ਮਿਲੀ ਕਿ ਜਿੱਥੇ ਤਾਂ ਸਾਡੀ ਬਾਊਂਡਰੀ ਵਾਲ ਸਾਡੀ ਮਰਜ਼ੀ ਦੀ ਸੀਗੀ, ਕਿਉਂਕਿ ਬਹੁਤ ਜਗ੍ਹਾ ਤੇ ਸਾਨੂੰ ਜ਼ਬਰਦਸਤੀ ਵੀ ਲਗਾਉਣੇ ਪੈ ਜਾਂਦੇ ਆ ਸੜਕਾਂ ਤੇ, ਪਾਰਕਾਂ ਦੇ ਵਿੱਚ, ਕਾਲੋਨੀਜ਼ ਦੇ ਵਿੱਚ, ਉਹ ਅਸੀਂ ਡਿਸਾਈਡ ਕਰ ਲਿਆ ਵੀ ਹੁਣ ਅਸੀਂ ਨਹੀਂ ਲਗਾਵਾਂਗੇ। ਅਸੀਂ ਸਿਰਫ ਇੰਡਸਟਰੀ ਦੇ ਵਿੱਚ ਜਾਂ ਉਹਨਾਂ ਜਗ੍ਹਾਵਾਂ ਤੇ ਲਗਾਵਾਂਗੇ ਜਿੱਥੇ ਬਾਊਂਡਰੀ ਵਾਲ ਹੋਏਗੀ ਜਾਂ ਫਿਰ ਉੱਥੇ ਟਰੀ ਗਾਰਡ ਹੋਏਗਾ, ਕਿਉਂਕਿ ਸਭ ਤੋਂ ਪਹਿਲਾ ਖਤਰਾ ਪਸ਼ੂ ਤੋਂ ਹੁੰਦਾ। ਦੂਸਰਾ, ਪਾਣੀ ਹਰ ਜਗ੍ਹਾ ਸਾਨੂੰ ਜਿੱਥੇ ਚਾਹੀਦਾ ਹੀ ਚਾਹੀਦਾ, ਉਸ ਤੋਂ ਬਿਨਾਂ ਚੱਲਣਾ ਨਹੀਂ, ਔਰ ਇੱਕ ਕੇਅਰ ਟੇਕਰ ਰੈਗੂਲਰ ਚਾਹੀਦਾ। And our target is not now the number of trees. ਪੇੜ ਤਾਂ ਅਸੀਂ ਐਤਕੀ ਵੀ ਪੱਚੀ ਹਜ਼ਾਰ ਦਾ ਹੀ ਟਾਰਗੇਟ ਹੈ, ਲੇਕਿਨ ਜਿਹੜਾ ਸਰਵਾਈਵਲ ਰੇਟ ਹੈ, that we will make sure ਕਿ ਅਸੀਂ ਚੁਰੰਜਾ ਪਰਸੈਂਟ ਤੋਂ ਵਧਾ ਕੇ ਉਹਨੂੰ ਅੱਸੀ ਪਰਸੈਂਟ ਤੇ ਲੈ ਕੇ ਜਾਈਏ। So my mission as a team of City Needs is ਕਿ ਗਿਣਤੀ 'ਤੇ ਨਹੀਂ ਜਾਣਾ ਅਸੀਂ, ਅਸੀਂ ਸਰਵਾਈਵਲ ਦੀ ਪਰਸੈਂਟੇਜ 'ਚ ਜਾਣਾ ਚਾਹੁੰਦੇ ਹਾਂ। ਤੋ ਇਸ ਮਿਸ਼ਨ ਦੇ ਨਾਲ ਅੱਜ ਮੇਅਰ ਸਾਹਿਬ ਆਏ ਸੀਗੇ, ਕਮਿਸ਼ਨਰ ਸਾਹਿਬ ਆਏ ਸੀਗੇ ਮਿਊਨਿਸਪਲ ਕਾਰਪੋਰੇਸ਼ਨ ਤੋਂ, ਜਿਨ੍ਹਾਂ ਨੇ ਸਾਰੀਆਂ ਗੱਡੀਆਂ ਦਿੱਤੀਆਂ, ਡੀਸੀ ਸਾਹਿਬ ਆਏ ਸੀ ਜਿਨ੍ਹਾਂ ਨੇ ਬੂਟੇ ਮੁਹੱਈਆ ਕੀਤੇ ਆ, ਸਾਰੇ ਸਕੂਲੀ ਬੱਚੇ ਆਏ ਸੀ, ਉਹਨਾਂ ਦੀਆਂ ਟ੍ਰੇਨਿੰਗ ਵਰਕਸ਼ਾਪਸ ਹੋਈਆਂ ਔਰ ਅੱਜ ਫਿਰ ਇਹ ਦੋ ਗੱਡੀਆਂ ਰਵਾਨਾ ਹੋਈਆਂ। ਆਲਰੇਡੀ ਸਾਡੇ ਕੋਲ ਬੁਕਿੰਗਸ ਆ ਚੁੱਕੀਆਂ। ਸੋ ਅੱਜ ਅਸੀਂ ਪਹਿਲੀ ਜਿਹੜੀ ਸਾਡੀ ਸਾਈਟ ਹੈ, ਉਹ ਰਿਸ਼ੀ ਨਗਰ ਤੋਂ ਅਸੀਂ ਪਲਾਂਟੇਸ਼ਨ ਸਟਾਰਟ ਕਰਨ ਜਾ ਰਹੇ ਹਾਂ।
ਸ਼ਹਿਰ ਦੀ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਹੈ ਜੀ, ਜਿਹੜਾ ਵੀ ਵਨ ਵਾਤਾਵਰਣ ਪ੍ਰੇਮੀ ਹੈ ਔਰ ਉਹ ਰੁੱਖ ਲਗਾਉਣਾ ਚਾਹੁੰਦਾ ਹੈ, ਉਹਦੇ ਕੋਲ ਜਗ੍ਹਾ ਹੈ। ਜੇ ਜਗ੍ਹਾ ਨਹੀਂ ਹੈ ਤੇ ਫਿਰ ਪਲੀਜ਼ ਇਹ ਪੰਗਾ ਨਾ ਲਓ, ਕਿਉਂਕਿ ਜੇ ਤੁਹਾਡੇ ਕੋਲ ਘੱਟ ਜਗ੍ਹਾ ਹੈਗੀ ਹੈ ਤੇ ਗਮਲਿਆਂ 'ਚ ਲਗਾ ਲਓ, ਜਿਹੜੇ ਪਲਾਂਟ ਪਲਾਂਟਸ ਉਨੀ ਹਾਈਟ 'ਚ ਜਾ ਸਕਦੇ। ਜੇ ਤੁਸੀਂ ਆਊਟਡੋਰ ਪਲਾਂਟ ਲਗਾਉਣੇ ਹੈ, it is a very sensitive issue. ਇਹਨੂੰ ਆਪਾਂ ਵੇਸਟ ਨਾ ਕਰੀਏ, ਪਲਾਂਟ ਨੂੰ ਵੇਸਟ ਨਾ ਕਰੀਏ। ਅੱਠ ਨੌਂ ਮਹੀਨੇ ਲੱਗ ਜਾਂਦੇ ਆ ਜੰਗਲ ਵਿਭਾਗ ਨੂੰ ਉਹਨੂੰ ਬਣਾਉਂਦੇ ਹੋਏ, ਪੈਸੇ ਵੀ ਲੱਗਦੇ ਆ। ਸੋ ਜੇ ਤੁਹਾਡੇ ਕੋਲ ਪ੍ਰੋਪਰ ਜਗ੍ਹਾ ਹੈ, ਚਾਹੇ ਦਸ ਬੂਟੇ ਲਾਓ, ਪਰ ਉਹ ਇਦਾਂ ਦੇ ਲਾਓ ਵੀ ਅਗਲੇ ਸਾਲ ਉਹ ਦਸ ਬੂਟੇ ਤੁਹਾਨੂੰ ਨਜ਼ਰ ਆਉਣ, ਫੇਰ ਕਾਮਯਾਬੀ ਹੈ। ਲਗਾਉਣ ਦੇ ਵਿੱਚ ਕੋਈ ਕਾਮਯਾਬੀ ਨਹੀਂ। ਇਹੀ ਸੰਦੇਸ਼ ਹੈ ਮੇਰੇ ਸਾਰੇ ਲੁਧਿਆਣੇ ਵਾਸੀਆਂ ਨੂੰ ਸਰ।
ਮਹਾਵੀਰ ਸੇਵਾ ਸੰਸਥਾਨ। ਅੱਜ ਦਾ ਜਿਹੜਾ ਕਾਰਜਕ੍ਰਮ ਸੀਗਾ, ਮੈਂ ਇਸ ਨੂੰ ਪ੍ਰਭੂ ਦਾ ਕਾਰਜ ਕਹੂੰਗਾ ਜੀ, ਹੈ ਨਾ। ਲੋਕ ਕਹਿੰਦੇ ਕਿ ਇੱਕ ਕਾਰਜਕ੍ਰਮ ਹੋਇਆ ਪੇੜ ਲਗਾਉਣ ਦਾ, ਇਹ ਪੇੜ ਨਹੀਂ ਹੈ, ਜੀਵਨ ਹੈ, ਹੈ ਨਾ। ਜਿਹੜੀਆਂ ਪੱਥਰ ਦੀ ਮੂਰਤੀ ਨੂੰ ਅਸੀਂ ਹੱਥ ਲਗਾ ਕੇ ਉਸ ਤੋਂ ਜੀਵਨ ਮੰਗਦੇ ਹੈਗੇ ਆ, ਅਗਰ ਅਸੀਂ ਇੱਕ ਪੇੜ ਲਗਾਉਣ ਦਾ ਪ੍ਰਣ ਕਰ ਲਈਏ ਤਾਂ ਜੀਵਨ ਜਿਹੜਾ ਸਾਨੂੰ ਉਹ ਆਟੋਮੈਟਿਕਲੀ ਮਿਲ ਜਾਏਗਾ।
ਸਾਨੂੰ ਡਾਇਰੈਕਸ਼ਨ ਦੀ ਲੋੜ ਹੈਗੀ ਆ। ਅੱਜ ਜਿਹੜੇ ਡਾਇਰੈਕਸ਼ਨ ਹੈ, ਅੱਜ ਇੱਥੇ ਬਹੁਤ ਸਾਰੇ ਬੁੱਧੀਜੀਵੀ ਜਿਹੜੇ ਉਹ ਉਪਸਥਿਤ ਸੀਗੇ, ਅੱਛੇ ਅੱਛੇ ਵਿਗਿਆਨਿਕ ਉਪਸਥਿਤ ਸੀਗੇ, ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਕਿਸ ਸਮੇਂ ਦੇ ਉੱਪਰ ਕਿਹੜੀ ਜਗ੍ਹਾ ਦੇ ਉੱਪਰ ਕਿੱਦਾਂ ਦਾ ਪੌਦਾ ਲਗਾਉਣਾ ਚਾਹੀਦਾ ਹੈਗਾ ਵਾ। ਜਿਹੜੇ ਕਿ ਮੈਂ ਇੱਥੇ ਕਹੂੰਗਾ ਜੀ, ਨੜਿਨਵੇਂ ਨਹੀਂ, ਨੱਬੇ ਪਚਾਨਵੇਂ ਨਹੀਂ, ਨੜਿਨਵੇਂ ਪਰਸੈਂਟ ਲੋਕ ਜਿਹੜੇ ਹੈਗੇ ਆ, ਇਸ ਗੱਲ ਤੋਂ ਕੋਈ ਜਾਣਕਾਰ ਨਹੀਂ ਸੀਗੇ, ਈਵਨ ਮੈਂ ਖੁਦ, ਵੀ ਕਿਹੜਾ ਪੌਦਾ ਕਿਸ ਜਗ੍ਹਾ ਦੇ ਉੱਪਰ ਕਦੋਂ ਪ੍ਰਫੁੱਲਿਤ ਹੋਣਾ ਉਹਨੇ, ਕਿਹੜੇ ਮੌਸਮ ਦੇ ਵਿੱਚ, ਜਨਵਰੀ 'ਚ ਕਿਹੜਾ ਪੌਦਾ ਹੈ, ਜੁਲਾਈ 'ਚ ਕਿਹੜਾ ਪੌਦਾ ਹੈ, ਅਗਸਤ 'ਚ ਕਿਹੜਾ ਪੌਦਾ ਹੈਗਾ, ਉਹਦੀ ਜਿਹੜੀ ਜਾਣਕਾਰੀ ਹੈਗੀ ਹੈ, ਜਿਹੜੀ ਉਹ ਜਾਣਕਾਰੀ ਜਿਹੜੀ ਹੈਗੀ ਨਾ ਜੀ, ਉਹ ਸਾਡੇ ਇੱਕ ਬਹੁਤ ਹੀ ਵਿਸ਼ਾਲ ਔਰ ਬਹੁਤ ਹੀ ਇੱਕ ਅੱਛਾ ਵਾਤਾਵਰਨ ਜਿਹੜਾ ਹੈਗਾ ਸਾਡੇ ਸਮਾਜ ਨੂੰ ਦੇ ਸਕਦਾ ਹੈਗਾ। ਮੈਂ ਮੈਂ ਵਧਾਈ ਦਊਂਗਾ ਅੱਜ ਦੇ ਮਾਰਸ਼ਲ ਦੇ ਸਿਟੀ ਨੀਡ ਐਂਡ ਅਦਰਸ ਜਿੰਨੇ ਵੀ ਕਾਰਜਕਰਤਾ ਸੀਗਾ, ਉਹਨਾਂ ਨੇ ਇੱਕ ਬੜੀ ਹੀ ਅ, ਬੁੱਧੀਮੱਤਾ ਨਾਲ ਇੱਕ ਅੱਜ ਦਾ ਜਿਹੜਾ ਆਯੋਜਨ ਕੰਡਕਟ ਕੀਤਾ। ਮੈਂ ਚਾਹੂੰਗਾ ਕਿ ਜਿਹੜੇ ਲੋਕ ਅੱਜ ਇੱਥੇ ਆਏ ਨੇ, ਘੱਟੋ ਘੱਟ ਇਹ ਕਮਿਟਮੈਂਟ ਤਾਂ ਕਰਕੇ ਜਾਣ ਨਾ ਵੀ ਅਸੀਂ ਪੰਜ ਪੌਦੇ ਜਾਂ ਦਸ ਪੌਦੇ ਜ਼ਰੂਰ ਲਗਾਵਾਂਗੇ ਕਿਸੇ ਵੀ ਐਂਗਲ ਨਾਲ। ਰਹੀ ਗੱਲ, ਬੜੀ ਗੱਲ ਸੀਗੀ ਆ ਜੀ ਅਡਾਪਸ਼ਨ ਸਕੀਮ ਦੀ, ਜਿਹੜੀ ਮੈਨੂੰ ਸਭ ਤੋਂ ਅੱਜ ਇਹਨਾਂ ਦਾ ਵਧੀਆ ਕਾਰਜਕ੍ਰਮ ਲੱਗਿਆ। ਮੈਂ ਵੀ ਅੱਜ ਤੋਂ ਦਸ ਸਾਲ ਪਹਿਲੇ ਪੌਦੇ ਲਗਾਉਂਦਾ ਸੀ ਜੀ, ਮੈਂ ਦਸ ਪੌਦੇ ਲਗਾਉਂਦਾ ਸੀ, ਮੈਂ ਕਦੇ ਸੌ ਪੌਦੇ ਲਗਾਉਂਦਾ ਸੀਗਾ, ਲੇਕਿਨ ਦਸ ਦਸ ਬੱਚਿਆਂ ਨੂੰ ਅਡਾਪਟ ਕਰਕੇ ਆਉਂਦਾ ਸੀ, ਲਾਈਕ ਮੈਡੀਕਲ ਕਾਲਜ ਹੈ, ਯੂਨੀਵਰਸਿਟੀਜ਼ ਹੈ। ਮੈਂ ਖੁਦ ਫਾਰਮਾਸਿਸਟ ਹਾਂ। ਮੈਂ ਇਸ ਕਰ ਥੋੜ੍ਹਾ ਪ੍ਰੈਕਟੀਕਲ ਹੋਣ ਕਰਕੇ ਮੈਨੂੰ ਲੋਕ ਬਹੁਤ ਘੱਟ ਮਿਲਦੇ ਸੀਗੇ ਕਿ ਸਰ ਪੌਦੇ ਲਗਾ ਦਿਓ ਇਹਦੀ। ਅਸੀਂ ਕੀ ਕਰਦੇ ਸਰ, ਜਿੱਦਾਂ ਦਾ ਉਹਦੀ ਗਰੋਥ ਹੁੰਦੀ ਸੀ, ਉਹ ਬੱਚੇ ਨੂੰ ਅਸੀਂ ਸਰਟੀਫਿਕੇਟ ਇਸ਼ੂ ਕਰਦੇ ਸੀਗੇ, ਗਰੋਥ ਸਰਟੀਫਿਕੇਟ। ਮੈਂ ਚਾਹੁੰਦਾ ਹੈਗਾ ਕਿ ਜਿਹੜਾ ਅੱਜ ਜਿਹੜਾ ਕਾਰਜਕ੍ਰਮ ਹੈ, ਇੱਕ ਸਾਰਾ ਗਰੋਥ ਬੇਸ ਸੀਗਾ, ਉਹ ਰਿਜ਼ਲਟ ਓਰੀਐਂਟਡ ਸੀਗਾ ਵੀ ਉਹਦੇ ਰਿਜ਼ਲਟਸ ਕਿੱਦਾਂ ਆਉਣਗੇ। ਮੈਂ ਇਸ ਕਰਕੇ ਅੱਜ ਦੇ ਕਾਰਜਕ੍ਰਮ ਦੀ ਬਹੁਤ ਬਹੁਤ ਵਧਾਈ ਦਿੰਦਾ ਹੈਗਾ ਵਾਂ ਕਿ ਕਾਰਜਕ੍ਰਮ ਦੀ ਜਿਹੜੀ ਫੀਡਬੈਕ ਹੈਗੀ ਉਹ ਬਹੁਤ ਅੱਛੀ ਹੈਗੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਤਨ ਮਨ ਧਨ ਦੇ ਨਾਲ ਭਗਵਾਨ ਮਹਾਂਵੀਰ ਸੇਵਾ ਸੰਸਥਾਨ ਸਹਿਯੋਗ ਕਰੇਗਾ।
ਠੀਕ ਹੈ ਵੀਰੇ, ਠੀਕ ਹੈ।